Happy Halloween! ਸਤਿ ਸ਼੍ਰੀ ਅਕਾਲ ਪੰਜਾਬੀਓ, ਕਿਵੇਂ ਠੀਕ ਠਾਕ ਹੋ? ਦੇਖੋ, ਅੱਜ ਹੈਗੀ ਹੈਲੋਵੀਨ ਕੈਨੇਡਾ ਵਿੱਚ। ਦੇਖੋ ਤੁਸੀਂ ਕਿੰਨੇ ਜਾਣੇ ਫਿਰਦੇ ਹਨਾ, ਕਿੰਨੇ ਜਵਾਕ ਤੇ ਨਾਲ ਉਹਨਾਂ ਦੇ ਪੇਰੈਂਟਸ, ਸਾਰੇ ਜਾਣੇ ਇੱਥੇ ਹੈਲੋਵੀਨ ਮਨਾਉਂਦੇ ਫਿਰਦੇ ਆ। ਦੇਖੋ ਤੁਸੀਂ, ਬਹੁਤ ਹੀ ਵਧੀਆ ਦ੍ਰਿਸ਼ ਹੈ ਯਾਰ ਸਾਰੇ। ਹੈਲੋ। ਦੇਖ ਸਕਦੇ ਆ ਤੁਸੀਂ ਲੋਕਾਂ ਨੇ ਕਿੱਦਾਂ ਬਹੁਤ ਹੀ ਜ਼ਿਆਦਾ ਸ਼ਿੰਗਾਰ ਕੀਤਾ ਹੋਇਆ ਯਾਰ ਹੈਲੋਵੀਨ ਦਾ ਹਨਾ। ਬਹੁਤ ਹੀ ਜ਼ਿਆਦਾ ਲੋਕ ਇੱਥੋਂ ਮਨਾਉਂਦੇ ਆ। ਆਪਣੇ ਲੋਕ ਵੀ ਵਿੱਚ ਫਿਰਦੇ ਆ, ਉਹ ਸਾਰੇ ਆਪਣੇ ਸੀ ਹਨਾ ਉਹਨਾਂ 'ਚ। ਬਹੁਤ ਵਧੀਆ ਮਨਾ ਰਹੇ ਆ, ਦੇਖ ਸਕਦੇ ਤੁਸੀਂ। ਆਪਣੇ ਲੋਹੜੀ ਮੰਗਣ ਜਾਂਦੇ ਹੁੰਦੇ, ਉਹ ਯਾਦ ਆ ਗਈ ਯਾਰ ਪੁਰਾਣੀ ਹਨਾ। ਆਪਾਂ ਜਿਹੜੇ 90 ਤੋਂ ਪਹਿਲਾਂ ਵਾਲੇ ਸੀਗੇ, ਆਪਾਂ ਲੋਹੜੀਆਂ ਮੰਗਣ ਜਾਂਦੇ ਸੀ, ਠੀਕ ਆ, ਘਰਾਂ 'ਚ। ਤੇ ਇੱਥੇ ਸੇਮ ਆ, ਇੱਥੇ ਜਵਾਕ ਆ ਜਿਹੜੇ ਉਹ ਹੈਲੋਵੀਨ ਮੰਗਣ ਜਾਂਦੇ ਆ ਹਨਾ। ਠੀਕ ਆ, ਹੈਲੋਵੀਨ ਦੇ ਵਿੱਚ ਜਦੋਂ ਆਪਾਂ ਬਾਰ ਖੜਕਾਉਂਦੇ ਆ ਹਨਾ, ਟ੍ਰਿਕ ਐਂਡ ਟਰੀਟ ਕਹਿੰਦੇ ਇਹਨਾਂ ਨੂੰ। ਜਦੋਂ ਆਪਾਂ ਬਾਰ ਖੜਕਾਉਂਦੇ ਆ ਤਾਂ ਉਹ ਉਹਨਾਂ ਦਾ ਰੱਖਿਆ ਪਿਆ ਹੁੰਦਾ ਜਾਂ ਸਮਾਨ ਕਈਆਂ ਦਾ ਹਨਾ, ਕਈਆਂ ਦਾ ਨਹੀਂ ਰੱਖਿਆ ਹੁੰਦਾਗਾ, ਉਹ ਆਪ ਦਿੰਦੇ ਆ। ਉਹ ਦੇਖ ਸਕਦੇ ਤੁਸੀਂ, ਠੀਕ ਆ। Hi dear, how are you? Good, good. Happy Halloween. <laughs> Yeah. Thank you.
They keep blowing in the wind. It's so crazy.
Yeah.
There's a storm. Yeah.
Maybe storm is coming.
Supposed to get worse around midnight, I think.
Yeah, I think.
I like the mummy. Oh, thank you. He's watching.
Okay, dear. Bye bye. Have a great day. Yeah. Yeah. ਹਾਂਜੀ, ਅਸੀਂ ਸੀਗੇ ਜਵਾਕਾਂ ਨਾਲ ਫਿਰਦੇ ਸੀ ਅੱਜ। ਹਾਂਜੀ, ਕੈਨੇਡਾ ਦੇ ਵਿੱਚ ਹੈਗੀ ਯਾਰੋ ਅੱਜ ਹੈਲੋਵੀਨ ਤੇ ਜਵਾਕਾਂ ਦੇ ਨਾਲ ਅਸੀਂ ਘਰੋਂ ਘਰ ਫਿਰਦੇ ਆਂ। ਓਕੇ, ਤੇ ਸਾਨੂੰ ਪੁਲਿਸ ਵੀ ਮਿਲੀ ਆ ਤੇ ਪੁਲਿਸ ਵਾਲੇ ਆਪ ਗੱਡੀ ਰੋਕ ਕੇ, ਉਹ ਵੀ ਦੇਖੋ ਤੁਸੀਂ, ਬੱਚਿਆਂ ਨੂੰ ਦੇ ਕੇ ਗਏ ਆ ਆਪਣਾ ਸਮਾਨ ਵਗੈਰਾ ਹਨਾ ਖਾਣ ਪੀਣ ਨੂੰ। ਬਹੁਤ ਹੀ ਸੈਲੀਬ੍ਰੇਟ ਕਰਦੇ, ਤੁਸੀਂ ਦੇਖ ਸਕਦੇ ਗਲੀਆਂ ਦੇ ਵਿੱਚ ਲੋਕ ਕਿੱਦਾਂ ਫਿਰਦੇ ਆ ਜਵਾਕ ਲਈ।